ਬਹੁਤ ਹੀ ਇੱਕ ਮਹੱਤਵਪੂਰਨ ਮੁੱਦੇ ਦੇ ਅੱਗੇ ਮੈਂ ਹਲਕਾ ਸਾਨੇਵਾਲ ਦੇ ਵਿੱਚ ਜੋ ਕਿ ਮੈਂ ਹਲਕਾ ਸਾਨੇਵਾਲ ਦਾ ਵਿਧਾਇਕ ਹਾਂ ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਨਾਲ ਵਿਚਾਰ ਜਿਹੜੇ ਸਾਂਝੇ ਕਰਨੀ ਚਾਹੁੰਦਾ ਕਿ ਜਦੋਂ ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਪਣਾ ਸਰਕਾਰ ਬਣੀ ਸੀ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜ ਰਹੀ ਸੀ ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਦੋ ਤਸਵੀਰਾਂ ਦੋ ਵਿਚਾਰ ਪੇਸ਼ ਕੀਤੇ ਸਨ ਸ਼ਹੀਦ ਦੇ ਆਦਮ ਸਰਦਾਰ ਭਗਤ ਸਿੰਘ ਅਤੇ ਬਾਬਾ ਭਿੰਦਰਾਵ ਬੇਦਗਰ ਸਾਹਿਬ ਜੀ ਦੇ ਜਿਹੜੇ ਵਿਚਾਰ ਸਨ ਬਾਬਾ ਸਾਹਿਬ ਭਿੰਦਰਾਵ ਬੇਦਗਰ ਜੀ ਦੀ ਫੋਟੋ ਤੇ ਸ਼ਹੀਦ ਦੇ ਆਦਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹਰ ਸਰਕਾਰੀ ਦਫ਼ਤਰਾਂ ਵਿੱਚ ਇੱਥੇ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਵਜ਼ਹਿਕਾਂ ਚੇਅਰਮੈਨ ਸਹਿਬਾਨਾਂ ਤੇ ਸਰਕਾਰੀ ਅਫਸਰਾਂ ਵਿੱਚ ਜਿਹੜੀ ਹੈ ਜਿਹੜੀ ਫੋਟੋ ਲਗਾਈ ਹੋਈ ਤਸਵੀਰ ਲਗਾਈ ਹੋਈ ਹੈ ਅੱਜ ਪੰਜਾਬ ਵਿੱਚ ਦੋ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ ਪੰਜਾਬ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਕਿਤਾ ਜਾਵੇਗਾ ਕਿ ਬਾਬਾ ਸਾਹਿਬ ਵੀ ਨਾ ਅੰਬੇਦਕਰ ਜੀ ਦੀ ਜਿਹੜੀ ਸੋਚ ਆ ਆਮ ਆਦਮੀ ਪਾਰਟੀ ਨੇ ਅਪਣਾਇਆ ਹੈ। ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ ਪਰ ਦੇਸ਼ ਵਿੱਚ ਭਾਰਤ ਦੀਆਂ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਵਿੱਚ ਵਕੀਲਾਂ ਦਾ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸ்சி ਐਸਟੀ ਨੇ ਕੋਈ ਰਾਖਵਾ ਕਰਨ ਨਹੀਂ ਸੀ। ਇਹ 2000 2017 ਵਿੱਚ ਜਦੋਂ ਸਾਡੀ ਪਾਰਟੀ ਦੀ ਮੰਗ ਸੀ ਉਸ ਸਮੇਂ ਕਾਂਗਰਸ ਸਰਕਾਰ ਦੀ ਸਰਕਾਰ ਸੀ ਜਿਸ ਨੂੰ ਸਮੇਂ ਜਿਸ ਨੂੰ ਦੇਸ਼ ਵਿੱਚ ਦਲਿਤ ਪਾਰਟੀ ਵਿਰੋਧੀ ਵਜੋਂ ਜਾਣਿਆ ਜਾਣਿਆ ਜਿਸ ਨੇ ਹਮੇਸ਼ਾ ਦਲਿਤ ਵਿਰੋਧੀ ਫੈਸਲ ਦਲਿਤ ਵਿਰੋਧੀ ਫੈਸਲੇ ਲਏ ਇਸ ਨੇ 5 ਸਾਲਾਂ ਤੱਕ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੇ ਅਨਸੂਚੇ ਜਾਤੀਆਂ ਅਤੇ ਅਨਸੂਚੇ ਜਨ ਜਾਤੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ ਵਿੱਚ ਰੱਖਵਾ ਕਰਨ ਜਿਹੜਾ ਉਹ ਦੇਵਾਂਗੇ ਜੇਕਰ ਸਰਕਾਰੀ ਵਕੀਲਾਂ ਵਿੱਚ ਰੱਖਵਾ ਕਰਨ ਹੋਵੇ ਤਾਂ ਅਨਸੂਚਿਤ ਜਾਤੀ ਭਾਈਚਾਰੇ ਦਾ ਬੱਚਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਦਾ ਜੱਜ ਬਣ ਜਾਵੇਗਾ ਪਰ ਇਹ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ 75 ਸਾਲਾਂ ਤੱਕ ਦਲਿਤਾਂ ਤੇ ਬਾਬਾ ਸਾਹਿਬ ਪੀਮਰਾਮbedkar ਦੇ ਨਾਮ ਤੇ ਵੋਟਾਂ ਲੈਂਦੀ ਰਹੀ ਅਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਅਤੇ ਕਾਲੀ ਦਲ ਵੀ ਵੋਟਾਂ ਲੈਂਦੇ ਰਹੇ ਕਿਸੇ ਨੇ ਵੀ ਦਲਿਤਾਂ ਭਾਈਚਾਰੇ ਦਾ ਸਮਰਥਨ ਨਹੀਂ ਦਿੱਤਾ ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦ੍ਰਿਤਾ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਪੋਸਟਾਂ ਦੇਣੀਆਂ ਚਾਹੀਦੀਆਂ ਹਨ ਉਹ ਤੀਜੇ ਅਤੇ ਚੌਥੇ ਦਰਜੇ ਵਿੱਚ ਰੱਖਵਾ ਕਰਨ ਦਿੰਦੇ ਰਹੇ ਪਰ ਉਹਨਾਂ ਨੇ ਕਦੇ ਵੀ ਦੇਸ਼ ਦੇ ਨਿਆਂਪਰਣ ਵਾਲੀ ਵਿੱਚ ਰੱਖਵਾ ਕਰਨ ਦੇਣ ਦੀ ਪ੍ਰਵਾਨ ਨਹੀਂ ਕੀਤੀ ਜਦੋਂ 2022 ਸਾਡੀ ਸਰਕਾਰ ਆਈ ਤਾਂ ਅਸੀਂ ਸਾਡੇ ਰਾਸ਼ਟਰੀ ਕਨਵੀ ਰੇਲਵੇ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਹੁਕਮ ਦਿੱਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹਨ ਖਾਸ ਕਰਕੇ ਹਾਈ ਕੋਰਟ ਵਿੱਚ ਉਥੇ ਜਲਦੀ ਹੀ ਪ੍ਰਵਲ ਕੀਤਾ ਜਾਵੇ ਅਸੀਂ 2017 ਦੇ ਐਕਟ ਵਿੱਚ ਖੋਜ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਰੱਖਣਾ ਕੰਡੀ ਵਿਵਸਥਾ ਲਿਆਂਦੀ ਹੈ ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਔਨ ਰਿਕਾਰਡ ਹੋ ਇਹ ਆਮ ਆਲੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਤਾਂ ਅਤੇ ਪੰਜਾਬ ਦੇ ਅਨੁਸੂਚਿਤ ਜਨਜਾਤੀਆਂ ਦੇ ਹੱਕ ਵਿੱਚ ਲਿਆਇਕ ਬਹੁਤ ਵੱਡਾ ਫੈਸਲਾ ਇਹ ਫੈਸਲਾ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਤ ਸਿੰਘ ਮਾਨ ਜੀ ਨੇ ਲਿਆ ਜਿਸ ਦੇ ਤਹਿਤ 58 ਅਸਾਮੀਆਂ ਰੱਖੀਆਂ ਜਿਹੜੀਆਂ ਰੱਖੀਆਂ ਸਨ ਇਸ ਵਿੱਚ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਆਮਦਨ 20 ਲੱਖ ਰੁਪਏ ਸਲਾਨਾ ਹੋਣੀ ਚਾਹੀਦੀ ਕਿਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਲਈ 3.5 ਲੱਖ ਰੁਪਏ ਐਡਵੋਕੇਟ ਹਾਇਰ ਕਰਨ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸਤ 2017 ਵਿੱਚ ਸੀ ਜਦੋਂ ਅਸੀਂ ਭਾਰਤੀ ਪ੍ਰਕਿਰਿਆ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ ਜਿਸ ਦੇਖਿਆ ਕਿ ਉਹ ਖਾਲੀ ਕਿਉਂ ਸਨ ਅਸੀਂ ਦੇਖਿਆ ਕਿ 2017 ਵਿੱਚ ਬਰਾਏ ਗਏ ਆਮਦਨ ਕਰਦੇ ਮਾਪਦੰਡਾਂ ਅਨੁਸਾਰ ਜੋ ਕੁ ਉਮੀਦਵਾਰਾਂ ਨੂੰ ਨਹੀਂ ਮਿਲੇ ਇਹ ਇੱਕ ਇਤਿਹਾਸਕ ਫੈਲਾ ਕਿਉਂਕਿ ਸਾਰੀਆਂ ਆਮਦਨ ਸਥਿਤੀਆਂ ਨੇ ਬਹੁਤ ਖੋਜ ਕੀਤੀ ਹੈ ਖਾਸ ਕਰਕੇ ਆਮ ਸ਼੍ਰੇਣੀ ਲਈ ਇਸ ਫੈਲੇ ਕਰਨ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ ਜਾਨਕਿ 20 ਲੱਖ ਦੇ ਪ੍ਰੋਗਰਾਮ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰੋਗਰਾਮ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰੋਗਰਾਮ ਵਿੱਚ 5 ਲੱਖ ਰੁਪਏ 6 ਲੱਖ ਦੇ ਪ੍ਰੋਗਰਾਮ ਵਿੱਚ 3.5 ਲੱਖ ਰੁਪਏ ਅਤੇ 3.5 ਲੱਖ ਦੇ ਪ੍ਰੋਗਰਾਮ ਤੇ 1.75 ਲੱਖ ਰੁਪਏ ਅੱਜ ਅਸੀਂ ਇਸ ਮਾਪਦੰਡ ਵਿੱਚ ਵੱਡੀ ਟੈਲ ਦਿੱਤੀ ਹੈ ਜੋ 15 ਅਸਾਮੀਆਂ ਨੂੰ ਭਰਿਆ ਜਾ ਸਕਦਾ ਹੈ ਇਹ ਸਾਡੀ ਇਮਾਨਦਾਰ ਸੋਚ ਹੈ ਅੱਜ ਮੈਂ ਸਾਡੇ ਰਾਸ਼ਟਰੀ ਕੋਨਵੀਨਰ ਅਨੁਰਵਿੰਦ ਕੇਜਰੀਵਾਲ ਨੂੰ ਸਲਾਮ ਕਰਦਾ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਪੁਰ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਦਿਲਾਂ ਤੇ ਉਹਨਾਂ ਦੇ ਬੱਚਿਆਂ ਲਈ ਆਪਣਾ ਦਰਦ ਦਰਸਾ ਅਸੀਂ ਤੁਹਾਡਾ ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ ਨਹੀਂ ਤਾਂ ਇੱਕ ਵੱਡਾ ਬਕਲੌਗ ਖਾਲੀ ਰਹੇਗਾ ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅਸੀਂ ਮਾਪ ਡੰਡ ਢਿਲੇ ਤੇ ਘਟਾ ਦਿੱਤੇ ਅਸੀਂ ਪੰਜਾਬ ਦੇ ਸਾਰੇ ਦਲਿਤਾਂ ਵਕੀਲਾਂ ਨੂੰ ਵੱਡੀ ਰਾਹਤ ਮਿਲੀ ਹੈ ਤੇ ਅਰ ਸੂਚੇ ਜਾਤੀਆਂ ਤੇ ਜਨ ਜਾਤੀਆਂ ਤੋਂ ਆਉਣ ਵਾਲੇ ਵਕੀਲ ਵੀ ਅੱਜ ਯੋਗ ਬਣ ਗਏ ਹਨ ਕਿਉਂਕਿ ਬਹੁਤ ਘੱਟ ਆਮਦਨ ਹੈ ਹਰ ਵਕੀਲ ਇੰਨੀ ਕਮਾਈ ਕਰਦਾ ਹੈ ਅੱਜ ਇਸ ਵਿੱਚ ਇੱਕ ਵੱਡਾ ਜਿਹੜਾ ਬਦਲਾਅ ਸਾਡੀ ਪਾਰਟੀ ਨੇ ਸਰਕਾਰ ਬਣ ਕੇ ਆਇਆ ਮੈਂ ਵਕੀਲ ਸਮੂਹ ਸਾਡੇ ਰਾਸ਼ਟਰੀ ਕਾਨੂੰਨ ਮੰਤਰੀ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਦਾਪੂਰਨ ਸਮਰਮਾਨ ਜੀ ਧੰਨਵਾਦ ਕਰਦਾ ਹਾਂ ਉਹਨਾਂ ਨੇ ਅੱਜ ਮਾਪਦੰਡਾਂ ਵਿੱਚ ਬਹੁਤ ਵੱਡੀ ਢੇਲ ਦਿੱਤੀ ਹੈ ਸੋ ਇਹ ਆਮ ਆਦਮੀ ਪਾਰਟੀ ਦੀ ਜੇ ਲੋਕਾਂ ਨੇ ਸਰਕਾਰ ਬਣਾਈ ਤੇ ਉਹਨਾਂ ਨੇ ਹਰ ਇੱਕ ਵਰਗ ਦਾ ਜਿਹੜਾ ਪੂਰਾ ਖਿਆਲ ਰੱਖਿਆ ਸੋ ਮੈਂ ਤੁਹਾਡੇ ਵੀ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਲਕਾ ਸਾਨੇਵਾਲ ਦੇ ਵਿੱਚ ਮੇਰੇ ਜਿਹੜਾ ਆਪਣਾ ਨੇਜੀ ਦਫ਼ਤਰ ਹੈ ਇੱਥੇ ਤੁਸੀਂ ਸਾਰੇ ਪਹੁੰਚੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੰਦਰੀ ਮਤਰੀ ਉਸਨ ਜੀ ਤੁਹਾਡੀ ਸਰਕਾਰ ਦੇ ਦੋ ਮਿਲਤੀ ਉਹਨਾਂ ਨੇ ਕਹਿਆ ਸੀ ਕੋਈ ਕੋਈ ਮੁੱਖ ਮੰਤਰੀ ਸੀ ਐਸ ਸੀ ਵੱਲ ਦੇ ਗਰਾਹ ਅੱਜ ਤੱਕ 3 ਸਾਲ ਹੋ ਗਏ ਨੇ ਮੈਂ ਦੇਖੋ ਇਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਾਰਟ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ ਮੁੱਖ ਮੰਤਰੀ ਬਣਾਇਆ ਸੋ ਜਿਹੜੇ ਪੂਰੀ ਇਮਾਨਦਾਰੀ ਨਾਲ ਹਰ ਵਰਗ ਦਾ ਖਿਆਲ ਰੱਖ ਕੇ ਪੂਰੀ ਸੇਵਾ ਨਿਭਾ ਰਹੇ ਸੋ ਮੈਂ ਹਲਕਾ ਸਾਲੇਵਾਲ ਦਾ ਵਿਧਾਇਕ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਗਪੁਰਪਾਲ ਸਿੰਘ ਮਾਨ ਜੀ ਸਰਕਾਰ ਵਿੱਚ ਇੱਕ ਮੰਤਰੀ ਮੈਨੂੰ ਬਣਾਇਆ ਗਿਆ ਸੋ ਮੈਂ ਵੀ ਜਿਹੜਾ ਮੰਤਰੀ ਬਣ ਕੇ ਪੂਰੀ ਸਰਕਾਰ ਦੇ ਵਿੱਚ ਸਰਗਪੁਰਪਾਲ ਸਿੰਘ ਮਾਨ ਜੀ ਦੀ ਰਹਿਨਮਾਈ ਹੇਠ ਜਿਹਦੀ ਹੈ ਉਹ ਸੇਵਾ ਪੰਜਾਬ ਦੀ ਕਰ ਰਿਹਾ ਤੇ ਅਸੀਂ ਇਸੇ ਤਰੀਕੇ ਸੇਵਾ ਕਰਦੇ ਹਾਂ ਇਹ ਅਕਾਲੀ ਦਲ ਅੱਜ ਸਿਰ ਪੀਐਪੀਐਸ ਕੋ ਮੰਨ ਜੀ ਤੋਂ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਹੈਗਾ ਜੇਲ੍ਹੀ ਤੋਂ ਇਨਵੈਸਟ ਕਿਹਨਾਂ ਨੇ ਅਕਾਲੀ ਦਲ ਸ਼ਰਮੀਆਂ ਅਕਾਲੀ ਦਲ ਪਰ ਪਾਰਸ ਸਿੰਘ ਕੋ ਮੰਨ ਨਹੀਂ ਲਾਣੇ ਦੀ ਮਜਬੂਰੀ ਕੁਝ ਕਰ ਸਕਦੇ ਕੁਝ ਵੀ ਕਰ ਲੈਣਗੇ ਉਤੇ ਪਹਿਲਾਂ ਵੀ ਕਿੰਨੇ ਸੀ ਪ੍ਰਧਾਨ ਦੂ ਹੋਰ ਬਣੂਗਾ ਵੀ ਪ੍ਰਧਾਨ ਵੀ ਆਪ ਨੇ ਬਣ ਕੇ ਸਾਰੇ ਡਰਾਮੇ ਬਾਜੀਆ ਪੰਜਾਬ ਦੇ ਲੋਕ ਉਹਨਾਂ ਚੰਗੀ ਤਰ੍ਹਾਂ ਵਾਕਣ ਉਹ ਹੁਣ ਕੁਝ ਵੀ ਕਰਨਾ ਸਰ ਉਤੇ ਅੰਗਰੇਜ਼ਾਨਾ ਚ ਫਾਈਟਾ ਹੋ ਉਹ ਕਿਹਦੇ ਨਾਲ ਹੋਏਗੀ ਆਪ ਦੇ ਲੇਖੋ ਫਾਈਟ ਸਾਡੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਕਮਾ ਦੇ ਉਧਾਰ ਤੇ ਜਿਹੜੀ ਵੋਟ ਮੰਗਦੀ ਹੈ ਸੋ ਵੈਸਟ ਹੰਕੀ ਦੇ ਵਿੱਚ ਆਪਾਂ ਜਾ ਕੇ ਦਿੱਤੀ ਹੈ ਬਹੁਤ ਸਾਰੇ ਕੰਮ ਸਾਰੇ ਭਰਾ ਜਾਣਦੇ ਵੀ ਉਹਦਾ ਧੰਨਵਾਦ ਜਿੱਲੇ ਕੰਮ ਪਹਿਲਾਂ ਸਾਡਾ ਪਰਾਗੋਪੀ ਗੋਗੀ ਨਹੀਂ ਰਿਆ ਉਹਨੇ ਬੇਅੰਤ ਕੰਮ ਜਿਹੜੇ ਉਹ ਹਲਕਾ ਵੈਸਟ ਟੂਰ ਕੀਤੇ ਤੇ ਜਿਹੜਾ ਸੰਜੀਵ अरोड़ा ਜੀ ਦਾ ਜਿਹੜਾ ਪਿਛਲਾ ਇਤਿਹਾਸ ਕੱਢ ਕੇ ਦੇਖ ਲੋ ਰਾਸਵਾ ਨੰਬਰ ਹੋਣ ਦੇ ਨਾਤੇ ਉਹਨਾਂ ਨੇ ਸਰਕਾਰੀ ਹਸਪਤਾਲਾਂ ਦੀ ਪੀਐਸਏ ਹਸਪਤਾਲਾਂ ਦੀ ਹਰ ਸਕੂਲ ਦੀ ਬਹੁਤ ਸਾਰੇ ਜਿਹੜੇ ਕਰੋਨਾ ਵਾਲੇ ਫੰਡ ਜਿਹੜੇ ਆਪਣੇ ਫੰਡਾਂ ਚੋਂ ਲਿਆ ਆ ਕੇ ਲੁਧਿਆਣਾ ਸ਼ਹਿਰ ਲਈ ਲਗਾਏ ਇੱਥੇ ਤੱਕ ਕਿ 에어ਪੋਰਟ ਬਣਾਉਣ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਕਹਿ ਸਕਦੇ ਹਰ ਕੰਮ ਦੇ ਵਿੱਚ ਫੋਗਲ ਪੁਆਇੰਟ ਜਿਹੜੇ ਮੈਂ ਸੜਕਾਂ ਬਣੀਆਂ ਮੇਰੇ ਹਰ ਕਿਸਾਨਿਆਂ ਦੇ ਵਿੱਚ ਉਹਦੇ ਵਿੱਚ ਵੀ ਮੈਂ ਉਹਨਾਂ ਦਾ ਬਹੁਤ ਸਾਥ ਲਿਆ ਸੀ ਸੋ ਹਰ ਕੰਮ ਦੇ ਵਿੱਚ ਉਹਨਾਂ ਨੂੰ ਸੌਕ ਹੈ ਸੇਵਾ ਕਰਨ ਦਾ ਨਿਮਾਣੇ ਉਹਨਾਂ ਨੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਸੋ ਸਾਡੀ ਪਾਰਟੀ ਨੇ ਜਿਹੜੇ ਮੁੱਖ ਮੰਤਰੀ ਸਰਦਾਰ ਕੋਮਲ ਸਿੰਘ ਮਾਨ ਜੀ ਵੱਲੋਂ ਬਹੁਤ ਬੇਅੰਤ ਕੰਮ ਜਿਹੜੇ ਵੈਸਟ ਵਿੱਚ ਕਰਵਾਏ ਗਏ ਅਸੀਂ ਦੇ ਕੰਮ ਦੇ ਆਧਾਰ ਤੇ ਲੋਕਾਂ ਨੂੰ ਵੋਟ ਮੰਗਾਂਗੇ ਤੇ ਬੇਨਤੀ ਕਰਾਂਗੇ ਕਿ ਹੁਣ ਵਾਲੇ 2 ਸਾਲਾਂ ਜੇ ਅਸੀਂ ਤੁਹਾਡਾ ਕੋਈ ਵੀ ਕੰਮ ਜਿਹੜਾ ਰਹਿਣ ਨਾ ਦਵਾਂਗੇ ਹਰ ਕੰਮ ਜਿਹੜਾ ਪਹਿਲੇ ਦੇ ਆਧਾਰ ਤੇ ਹੋਊਗਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਵਿਧਾਇਕ ਵੀ ਜਿਹੜਾ ਸਾਡੇ ਐਮਪੀ ਸੰਜੀਵ ਰੋਣਾ ਜੀ ਉਹਨਾਂ ਨੂੰ ਇਹ ਲੋਕਾਂ ਨੂੰ ਬੇਨਤੀ ਕਰਦਾ ਕਿ ਜਰੂਰ ਬਣਾਉਣ ਤਾਂ ਜੋ ਜਿਹੜੀਆਂ ਵੀ ਤੁਹਾਨੂੰ ਕੋਈ ਵੈਸਟ ਹਲਕੇ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਹੈ ਇੱਥੇ ਤੱਕ ਲਿਜਾਣੇ ਦੀ ਵੀ ਕੋਈ ਪ੍ਰੋਬਲਮ ਹੋਵੇ ਕਿਉਂ ਅਸੀਂ ਅਸੀਂ ਦੋਨੇ ਭਰਾਵਾਂ ਵਾਂਗ ਕੇ ਪੂਰੇ ਐਮਐਲਏ ਸਹਿਬਾਨ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਭੈਣਾਂ ਨੂੰ ਨਾਲ ਲੈ ਕੇ ਅਸੀਂ ਲੋਕਾਂ ਦੇ ਵਸਨੀਕਾਂ ਦੀ ਸੇਵਾ ਇਸੇ ਤਰ੍ਹਾਂ ਕਰਦੇ ਹਾਂ ਪਰ ਉੱਥੇ ਵੀ ਉੱਥੇ ਬੀਜੇਪੀ ਵੀ ਬੜੇ ਕਹਿੰਦੇ ਅਧਿਕਾਰੀ ਕਰਪਟ ਹੋਇਆ ਹੈ ਉਹਨਾਂ ਨੂੰ ਭੜਿਆ ਗਿਆ ਹੈ ਕੀ ਕਹਿਣਾ ਚਾਹੁੰਦੇ ਦੇਖੋ ਸਾਡੀ ਪਾਰਟੀ ਦੇ ਵਿੱਚ ਇੱਕ ਇਮਾਨਦਾਰ ਪਾਰਟੀ ਸਰਕਾਰ ਹੈ ਜਿਹਦੇ ਵਿੱਚ ਕੋਈ ਵੀ ਉਵੇ ਜਿਹੜਾ ਕਰਪਟ ਹੋਵੇ ਉਹਨੂੰ ਫੜਿਆ ਜਾਂਦਾ ਉਹਤੇ ਕਾਰਵਾਈ ਕੀਤੀ ਜਾਂਦੀ ਹੈ ਪਿੱਛੇ ਤੁਸੀਂ ਦੇਖਿਆ ਕਿ ਮੇਰੇ ਖੁਦ ਦੇ ਡਿਪਾਰਟਮੈਂਟ ਚ ਰੈਵਨਿਊ ਡਿਪਾਰਟਮੈਂਟ ਤੇ ਕਿੰਨਾ ਤੇ ਤਹਿਸੀਲਦਾਰ ਸਹਿਵਾਨਾ ਵੱਲੋਂ ਇੱਕ ਜਿਹੜਾ ਫੜਿਆ ਗਿਆ ਪ੍ਰਸ਼ਟਾਚਾਰ ਕਰਦਾ ਹੋਵੇ ਖਿਲਾਫ ਦੇ ਵਿੱਚ ਉਹਨਾਂ ਨੇ ਜੇ ਮੰਗ ਉਠਾਈ ਸੀ ਤੇ ਨਿਲਗਾਈ ਸੀ ਉਹਨਾਂ ਨੂੰ 15 ਤੋਂ 16 ਨੂੰ ਸਸਪੈਂਡ ਕੀਤਾ ਗਿਆ ਬਾਕੀਆਂ ਨੂੰ ਜਿਹੜਾ ਪ੍ਰਸ਼ਟਾਚਾਰ ਨੂੰ ਖਤਮ ਕਰਨ ਲਈ 200 ਕਿਲੋਮੀਟਰ ਦੂਰ ਭੇਜਿਆ ਗਿਆ ਸੋ ਇਹ ਮੁੱਖ ਮੰਤਰੀ ਸਦਾਪਾਉ ਸੰਮਾਨ ਜੀ ਤੇ ਸਾਡੇ ਪਾਰਟੀ ਸੁਪਰੀਮਾਰਡਿੰਗ ਤੇਜਵਾਲ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਖਤਮ ਹੋਏਗਾ ਜਿਹੜਾ ਭ੍ਰਿਸ਼ਟਾਚਾਰ ਕਰੇਗਾ ਉਹ ਬਖਸ਼ਿਆ ਨਹੀਂ ਜਾਵੇ ਨਹੀਂ ਵਿਪੱਖਸ਼ ਕਹਿ ਰਹੇ ਦੇ ਕਿ ਕੁਝ ਐਮਐਲਏ ਦੇ ਨਾਂ ਵੀ ਆਲੇ ਨੇ ਔਰ ਕੁਝ ਅਧਿਕਾਰੀ ਹੋਰ ਬੜੇ ਨੇ ਦੇਖੋ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਦੇ ਸਾਡੀ ਪਾਰਟੀ ਦਾ ਮੁੱਖ ਹੈ ਮੇਨ ਜਦੋਂ ਸਰਕਾਰ ਅਸੀਂ ਬਣੀ ਸਾਡੀ ਸਰਕਾਰ ਦਾ ਮੇਨ ਦੋ ਕੰਮ ਸੀ ਕਿ এডਿਕੇਸ਼ਨ এডਿਕੇਸ਼ਨ ਉੱਪਰ ਚੱਕਣਾ ਸਿਹਤ ਸਵਾਮਾਂ ਨੂੰ ਚੱਕਣਾ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਉਹਦੇ ਵਿੱਚ ਕੋਈ ਵੀ ਹੋਵੇ ਉਹ ਬਖਸ਼ ਨਹੀਂ ਜਾਊਗਾ ਠੀਕ ਹੈ ਮੈਂ ਇਹ ਪੁੱਛਿਆ ਸੀ ਕਿ ਇਹ ਮੁਕਾਬਲਾ ਉਹ ਭਾਜਪਾ ਨਾਲ ਆ ਜਾਂ ਕਾਂਗਰਸ ਨਾਲ ਆ ਜੀ ਜੀ ਮੁਕਾਬਲਾ ਤੇ ਤਾਂ ਨੇ ਮੁਕਾਬਲਾ ਆ ਗਿਆ ਬਹੁਤ ਇੱਕ ਤਰਫਾ ਜਿੱਤ ਹਲਕਾ ਵੈਸਟ ਦੇ ਲੋਕਾਂ ਤੋਂ ਜਾ ਕੇ ਤੇ ਦੇਖੋ ਹਲਕਾ ਵੈਸਟ ਮੈਂ ਜਾਣਾ ਸੋ ਬਹੁਤ ਵੱਡੀ ਦੇ ਲੋਕਾਂ ਦਾ ਪਿਆਰ ਮਿਲ ਰਿਹਾ ਸੋ ਮੈਂ ਵੀ ਉੱਥੇ ਜਲੇ ਜਾ ਕੇ ਲੋਕਾਂ ਨੂੰ ਬੇਨਤੀਆਂ ਕਰਦਾ ਮਿਲਦੇ ਆ ਤੇ ਸੰਜੀਵ ਅਰੋੜਾ ਜੀ ਨੂੰ ਲੋਕ ਮਨਪਸੰਦ ਨੇਤਾ ਮੰਨ ਰਿਹਾ ਤੇ ਸੰਜੀਵ ਅਰੋੜਾ ਜੀ ਦਾ ਜਿਹੜੀ ਹੈ ਨਿਮਾਣਾ ਬੰਦਾ ਜਿਹੜੀ ਉਹਦੀ ਸੇਵਾ ਉਹਨੂੰ ਪੈਨ ਕਦਮੀ ਜਿਹੜੀ ਮਿਲੇਗੀ ਦੂਜੇ ਨੰਬਰ ਦੇ ਕੌਣ ਹੋ ਸਕਦੇ ਆ ਦੂਜੇ ਨੰਬਰ ਤੇ ਮੈਂ ਦੂਜੇ ਨੰਬਰ ਤੇ ਕਿੰਨਾ ਕਹਿ ਸਕਦਾ ਬੀਜੇਪੀ ਕਹਿ ਸਕਦੇ ਆ ਜਾਂ ਕਾਂਗਰਸ ਕਹਿ ਸਕਦੇ ਆ ਕਿਉਂਕਿ ਪਿੱਛੇ ਆਪਾਂ ਲੋਕ ਸਭਾ ਦੇ ਵਿੱਚ ਦੇਖਿਆ ਕਾਂਗਰਸ ਦਾ ਖਿਲਾਰਾ ਤੁਹਾਨੂੰ ਪਤਾ ਹੀ ਆ ਬੀਜੇਪੀ ਵਾਲਿਆਂ ਨੇ ਤੁਹਾਨੂੰ ਪਤਾ ਕਿ ਕਿਵੇਂ ਕੀ ਕਰਦੇ ਵੇ ਆ ਪਹਿਲੇ ਪੰਜਾਬ ਨਾਲ ਇੱਕ ਧੱਕਾ ਕਰਦੇ ਆਏ ਆ ਸਿਰ ਉਤੋਂ ਪੰਜਾਬ ਨੂੰ ਸੋ ਤੁਹਾਡਾ ਸਾਰਿਆਂ ਦਾ ਬਹੁਤ ਤੁਹਾਨੂੰ ਥੈਂਕ ਯੂ ਥੈਂਕ ਯੂ